ਤਾਂ ਰਿਸ਼ਤਿਆਂ ਦੇ ਉੱਪਰ ਪੈਸਾ ਭਾਰੀ ਪੈ ਗਿਆ, ਜਿੱਥੇ ਭੂਆ ਦੇ ਪੁੱਤ ਨੇ ਆਪਣੇ ਹੀ ਮਾਮੇ ਦੇ ਪੁੱਤ ਦਾ ਕਤਲ ਕਰ ਦਿੱਤਾ। ਪੈਸੇ ਦਾ ਲੈਣ ਦੇਣ ਚੱਲ ਰਿਹਾ ਸੀ ਇਹਨਾਂ ਵਿਚਾਲੇ, ਜਿਸ ਤੋਂ ਬਾਅਦ ਭੂਆ ਦੇ ਪੁੱਤ ਨੇ ਆਪਣੇ ਮਾਮੇ ਦੇ ਪੁੱਤ ਨੂੰ ਟਰੈਕਟਰ ਦੇ ਨਾਲ ਕੁਚਲ ਦਿੱਤਾ। ਉਸ ਦੇ ਉੱਪਰ ਕਈ ਵਾਰ ਟਰੈਕਟਰ ਚੜਾਇਆ ਗਿਆ, ਟਰੈਕਟਰ ਚੜਾ ਕੇ ਉਸ ਨੂੰ ਮੌਤ ਦੀ ਘਾਟ ਉਤਾਰ ਦਿੱਤਾ ਗਿਆ। ਤਾਂ ਜਿਹੜਾ ਮ੍ਰਿਤਕ ਸੀ, ਉਸ ਦਾ ਪੁੱਤ ਸੀ ਜਿਹੜਾ, ਉਹ ਇਹਨਾਂ ਮੁਲਜ਼ਮਾਂ ਦੇ ਕੋਲ ਕੰਮ ਕਰਦਾ ਸੀ, ਇਹਨਾਂ ਦਾ ਟਰੈਕਟਰ ਚਲਾਉਂਦਾ ਸੀ, ਜਿਸ ਤੋਂ ਬਾਅਦ ਇਸ ਮ੍ਰਿਤਕ ਦੇ ਪੁੱਤ ਨੇ ਉਸ ਤੋਂ ਪੈਸੇ ਲੈਣੇ ਸੀ, ਪਰ ਉਸਨੇ ਪੈਸੇ ਨਹੀਂ ਦਿੱਤੇ। ਤਾਂ ਜਿਹੜਾ ਮ੍ਰਿਤਕ ਦਾ ਪੁੱਤ ਸੀ, ਉਹ ਕਿਸੇ ਹੋਰ ਦਾ ਟਰੈਕਟਰ ਚਲਾਉਣ ਲੱਗ ਜਾਂਦਾ। ਤਾਂ ਜਿਸ ਜਗ੍ਹਾ ਦੇ ਉੱਪਰ ਮ੍ਰਿਤਕ ਦਾ ਪੁੱਤ ਟਰੈਕਟਰ ਚਲਾ ਰਿਹਾ ਸੀ, ਤਾਂ ਉਸੇ ਜਗ੍ਹਾ ਦੇ ਉੱਪਰ ਮੁਲਜ਼ਮਾਂ ਦਾ ਟਰੈਕਟਰ ਜਿਹੜਾ ਉਹ ਵੀ ਚੱਲ ਰਿਹਾ ਸੀ। ਤਾਂ ਮੁਲਜ਼ਮ ਨੇ ਜਿਹੜੇ ਉਸ ਮ੍ਰਿਤਕ ਦੇ ਪੁੱਤ ਨੂੰ ਟਰੈਕਟਰ ਦੇ ਨਾਲ ਬੰਨ੍ਹ ਲੈਂਦੇ ਨੇ, ਉਸ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕਰਦੇ ਨੇ। ਕੁੱਟਮਾਰ ਕਰਨ ਤੋਂ ਬਾਅਦ ਫਿਰ ਇਹ ਮੁਲਜ਼ਮ ਮ੍ਰਿਤਕ ਨੂੰ ਫੋਨ ਕਰਦੇ ਨੇ। ਫੋਨ ਦੇ ਉੱਪਰ ਕਹਿੰਦੇ ਨੇ ਕਿ ਤੇਰਾ ਪੁੱਤ ਸਾਡੇ ਕੋਲ ਅਸੀਂ ਬੰਨਿਆ ਹੋਇਆ, ਅਸੀਂ ਕੁੱਟ ਰਹੇ ਹਾਂ, ਤਾਂ ਤੂੰ ਆ ਕੇ ਛਡਾ ਲੈ ਜੇ ਛਡਾ ਹੁੰਦਾ। ਤਾਂ ਇਹਨਾਂ ਦੇ ਵਿੱਚ ਮ੍ਰਿਤਕ ਉਸ ਜਗ੍ਹਾ ਦੇ ਉੱਪਰ ਪਹੁੰਚਦਾ ਜਿੱਥੇ ਮੁਲਜ਼ਮਾਂ ਨੇ ਉਸ ਦੇ ਪੁੱਤ ਨੂੰ ਬੰਨਿਆ ਹੋਇਆ ਸੀ। ਤਾਂ ਜਿਵੇਂ ਹੀ ਮ੍ਰਿਤਕ ਉਸ ਜਗ੍ਹਾ ਦੇ ਉੱਪਰ ਪਹੁੰਚਦਾ, ਤਾਂ ਮੁਲਜ਼ਮ ਨੇ ਜਿਹੜੇ ਉਸ ਦੇ ਉੱਪਰ ਟਰੈਕਟਰ ਚੜਾ ਦਿੰਦੇ ਨੇ, ਟਰੈਕਟਰ ਦੇ ਨਾਲ ਉਸ ਨੂੰ ਕੁਚਲ ਦਿੰਦੇ ਨੇ, ਜਿਸ ਤੋਂ ਬਾਅਦ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਮਾਮਲਾ ਗੁਰਦਾਸਪੁਰ ਦੇ ਪਿੰਡ ਰਾਮਦਵਾਲੀ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ। ਭੂਆ ਦੇ ਪੁੱਤ ਨੇ ਆਪਣੇ ਹੀ ਮਾਮੇ ਦੇ ਪੁੱਤ ਦਾ ਕਤਲ ਕਰ ਦਿੱਤਾ। ਤਾਂ ਪੈਸੇ ਪਿੱਛੇ ਰਿਸ਼ਤੇ ਤਾਰ-ਤਾਰ ਹੋਏ ਨੇ। ਕਿਹਾ ਜਾ ਰਿਹਾ ਕਿ ਜਿਹੜਾ ਇਹ ਮ੍ਰਿਤਕ ਸੀ, ਉਸ ਦਾ ਪੁੱਤ ਮੁਲਜ਼ਮਾਂ ਦਾ ਟਰੈਕਟਰ ਚਲਾਉਂਦਾ ਸੀ। ਪੈਸੇ ਨਾ ਦੇਣ ਕਰਕੇ ਜਿਹੜਾ ਮ੍ਰਿਤਕ ਦਾ ਪੁੱਤ ਸੀ, ਉਹ ਕਿਸੇ ਹੋਰ ਦਾ ਟਰੈਕਟਰ ਆ ਜਿਹੜਾ ਉਹ ਚਲਾਉਣ ਲੱਗ ਜਾਂਦਾ, ਜਿਸ ਤੋਂ ਬਾਅਦ ਇਹ ਮੁਲਜ਼ਮ ਉਸ ਮ੍ਰਿਤਕ ਦੇ ਪੁੱਤ ਨੂੰ ਟਰੈਕਟਰ ਦੇ ਨਾਲ ਬੰਨ੍ਹ ਲੈਂਦੇ ਨੇ, ਉਸ ਨੂੰ ਕੁੱਟਦੇ ਨੇ ਤੇ ਫਿਰ ਮ੍ਰਿਤਕ ਨੂੰ ਫੋਨ ਕਰਦੇ ਨੇ ਕਿ ਤੇਰਾ ਪੁੱਤ ਸਾਡੇ ਕਬਜ਼ੇ 'ਚ ਆ, ਆ ਕੇ ਛਡਾ ਲਾ ਜੇ ਛਡਾ ਹੁੰਦਾ। ਤਾਂ ਜਿੰਨੇ ਨੂੰ ਮ੍ਰਿਤਕ ਉਸ ਜਗ੍ਹਾ ਦੇ ਉੱਪਰ ਪਹੁੰਚਦਾ, ਤਾਂ ਮ੍ਰਿਤਕ ਦੇ ਉੱਪਰ ਟਰੈਕਟਰ ਚੜਾ ਕੇ ਉਸ ਨੂੰ ਮੌਤ ਦੀ ਘਾਟ ਉਤਾਰ ਦਿੱਤਾ ਜਾਂਦਾ। ਤਾਂ ਰਾਮਦਵਾਲੀ ਪਿੰਡ ਤੋਂ ਇਹ ਮਾਮਲਾ ਜਿਹੜਾ ਉਹ ਨਿਕਲ ਕੇ ਸਾਹਮਣੇ ਆਇਆ, ਜਿੱਥੇ ਪੈਸਿਆਂ ਦੇ ਲੈਣ ਦੇਣ ਪਿੱਛੇ ਇੱਕ ਵਿਅਕਤੀ ਦਾ ਕਤਲ ਆ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਪੁਲਿਸ ਨੇ ਤਿੰਨ ਮੁਲਜ਼ਮਾਂ ਖਿਲਾਫ ਸ਼ਿਕਾਇਤ ਆ ਜਿਹੜੀ ਉਹ ਦਰਜ ਕੀਤੀ ਹੈ। ਤਾਂ ਤਿੰਨਾਂ ਨੂੰ ਫੜਨ ਦੀ ਤਿਆਰੀ ਦੇ ਵਿੱਚ।
ਕਰਨ ਸਿੰਘ ਜੀ। ਗੱਲ ਇਹ ਹੋਈ ਜੇ, ਇਹਦਾ ਪਹਿਲਾਂ ਮੈਂ ਟਰੈਕਟਰ ਚਲਾਉਂਦਾ ਇਹ ਬੂਟੇ ਦਾ, ਧਰਮਾਬਾਦ ਵਾਲੇ ਦਾ।
ਕਿਹਦਾ ਨਾਂ ਲਓ?
6 ਦਿਨ ਕਹਿੰਦਾ ਮੇਰਾ ਡਰਾਈਵਰ ਭੱਜ ਗਿਆ ਤੇ ਟਰੈਕਟਰ ਚਲਾ ਦੇ, ਮੈਂ ਚਲਾ ਤਾ ਰੀਪਰ ਤੇ ਇਹਨੇ ਪੈਸੇ ਨਹੀਂ ਦਿੱਤੇ। ਤੇ ਡੈਡੀ ਕਹਿੰਦਾ ਉਹਨੇ ਮੁੰਡੇ ਦੇ ਪੈਸੇ ਦੇ, ਤੇ ਇਹ ਕਹਿੰਦਾ ਨਹੀਂ ਹਲੇ ਚੱਲ ਦੇ ਦੇਣਾ ਦੇ ਦੇਣਾ। ਤੇ ਮੈਂ ਹੋਰ ਟਰੈਕਟਰ ਚਲਾਉਣ ਡਿਆ ਪਿਆ, ਮਿੱਟੀ ਵਾਲਾ ਚਲਾਉਣ ਡਿਆ ਪਿਆ, 300 ਰੁਪਈਆ ਦਿਹਾੜੀ। ਤੇ ਮੇਰਾ ਵੀ ਲਾਗੇ ਚੱਲਣ ਡਿਆ ਟਰੈਕਟਰ ਤੇ ਇਹਦਾ ਵੀ, ਤੇ ਇਹਨੇ ਮੈਨੂੰ ਘੇਰ ਲਿਆ, ਖਿਲਾਰ ਲਿਆ, ਮੈਂ ਖਲੋ ਗਿਆ ਤੇ ਇਹਨੇ ਮੈਨੂੰ ਬੰਨ੍ਹ ਲਿਆ, ਇਹਦੇ ਮੁੰਡੇ ਨੇ ਵੀ ਬੰਨ੍ਹ ਲਿਆ।
ਮੁੰਡੇ ਦਾ ਕੀ?
ਮੁੰਡੇ ਨਾਲ ਅਭੀ ਜੇ, ਮੁੰਨੀ ਮੁੰਨੀ ਕਹਿੰਦੇ ਉੱਦਾਂ, ਤੇ ਹੋਰ ਹੁਸਨ ਹੈ ਇੱਕ।
ਹਾਂਜੀ, ਤੇ ਇੱਕ ਇਹ, ਤਿੰਨ ਜਣੇ ਸੀ ਇਹ, ਮੈਨੂੰ ਬੰਨ੍ਹ ਲਿਆ। ਹਾਂਜੀ, ਉਹ ਇੱਕੋ ਪਿੰਡ ਦੇ ਰਹਿਣ ਵਾਲੇ, ਚਾਚੇ ਤਾਇਆਂ ਦੇ ਮੁੰਡੇ। ਇਹ ਇੱਕ ਤੇ ਬੂਟੇ ਦਾ ਮੁੰਡਾ ਸੀ ਨਾ ਅਭੀ, ਤੇ ਬਾਅਦ 'ਚ ਇਹਨਾਂ ਨੇ ਮੈਨੂੰ ਬੰਨ੍ਹ ਲਿਆ ਤੇ ਡੈਡੀ ਨੂੰ ਫੋਨ ਕਰਤਾ, ਛਡਾ ਲਾ ਆਪਣਾ ਮੁੰਡਾ, ਛਡਾਇਆ ਜਾਂਦਾ ਜੀ। ਤੇ ਇਹ ਫਿਰ ਆਏ, ਡੈਡੀ ਮੇਰਾ ਆਇਆ ਤੇ ਇਹਨਾਂ ਨੇ ਵੇਖਿਆ ਨਹੀਂ ਆ, ਸਿੱਧਾ ਟਰੈਕਟਰ ਲੰਘਾਉਣ ਦੀ ਕੋਸ਼ਿਸ਼ ਕੀਤੀ। ਤਿੰਨ ਚਾਰ ਵਾਰੀ ਟਰੈਕਟਰ ਲੰਘਾਇਆ ਇਹਦੇ ਥੱਲਿਓਂ, ਉੱਤੋਂ ਦੀ ਥੱਲੇ ਆ ਗਿਆ। ਡੈਡੀ ਦੀ ਭੂਆ ਦਾ ਮੁੰਡਾ ਸੀ। ਹਾਂਜੀ, ਤਿੰਨ ਚਾਰ ਵਾਰੀ ਟਰੈਕਟਰ ਲੰਘਾਇਆ ਇਹਨਾਂ ਨੇ ਮੇਰੇ ਡੈਡੀ ਦੇ ਉੱਤੋਂ ਦੀ, ਮੌਕੇ 'ਤੇ ਮੌਤ ਹੋ ਗਈ ਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਇਨਸਾਫ਼ ਚਾਹੀਦਾ ਸਾਨੂੰ।
ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ, ਕਰਨ ਦੀ ਜੀ। ਇਹ ਹੈਗੀ 3 ਕੁ ਵਜੇ ਦੀ। ਹਾਂਜੀ, ਉਸੇ ਵੇਲੇ ਇੱਥੇ ਲਿਆਂਤਾ। ਹਾਂਜੀ, ਸਿੱਧੇ ਡਾਕਟਰਾਂ ਕਿਹਾ ਮੌਤ ਹੋ ਗਈ, ਡੈਥ ਹੋ ਗਈ।
ਇੱਕ ਨਾ ਭੁਪਿੰਦਰ ਸਿੰਘ ਇਸ ਭਿੰਦਾ son of Gulzar Singh, ਪਿੰਡ ਰਾਮਦਵਾਲੀ ਦਾ ਰਹਿਣ ਵਾਲਾ ਵਾ, ਤੇ ਇਹਦਾ ਜਿਹੜਾ ਬੇਟਾ ਨਾ ਜਸਕਰਨ ਸਿੰਘ, ਉਹ ਆ ਬੂਟਾ ਸਿੰਘ son of Niranjan Singh ਵਾਸੀ ਧਰਮਾਬਾਦ, ਇਹ ਇਹਨਾਂ ਦੀ ਮਿੱਟੀ ਮੁੱਟੀ ਪਹਿਲਾਂ ਢੋਂਦਾ ਧਾਂਦਾ ਸੀ ਤੇ ਬਾਅਦ ਵਿੱਚ ਕਦੇ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀ, ਤੇ ਇਹਨਾਂ ਨੇ ਬੂਟੇ ਨੇ ਤੇ ਅਭੀ ਇੱਕ ਮੁੰਡਾ ਵਾ ਤੇ ਇੱਕ ਹੁਸਨ, ਇਹਨਾਂ ਤਿੰਨਾਂ ਨੇ ਇਹਨੂੰ ਬੰਨ੍ਹ ਲਿਆ। ਬੰਨ੍ਹ ਕੇ ਤੇ ਇਹਦੇ ਪਿਓ ਨੂੰ ਫੋਨ ਕਰਤਾ ਭੁਪਿੰਦਰ ਨੂੰ ਵੀ ਤੇਰੇ ਮੁੰਡੇ ਨੂੰ ਅਸੀਂ ਬੱਧਾ ਵਾ, ਤੂੰ ਆਣ ਕੇ ਛੁਡਾ ਲਾ ਤੇ ਜਾਂ ਪੈਸੇ ਦੇ। ਤੇ ਇਹ ਜਦੋਂ ਛੁਡਾਉਣ ਵਾਸਤੇ ਭੁਪਿੰਦਰ ਆਇਆ ਤੇ ਇਹਨਾਂ ਨੇ ਟਰੈਕਟਰ ਸੀ, ਟਰੈਕਟਰ ਦੇ ਉੱਪਰੋਂ ਲੰਘਾਤਾ, ਇਹਦੇ ਲੰਘਣ ਦੇ ਨਾਲ ਇਹਨਾਂ ਦੀ ਮੌਤ ਹੋ ਗਈ ਹੈ।
ਸਰ, ਇਹ ਹੁਣ ਮਾਮਲਾ ਦਰਜ ਕਰ ਲਿਆ ਗਿਆ?
ਕਰ ਲੱਗੇ ਹਾਂ ਦਰਜ।
ਕਿ ਕਿਹਦੇ ਕਿਹਦੇ ਖਿਲਾਫ, ਕਿੰਨੇ ਦੋਸ਼ੀ ਨੇ?
ਤਿੰਨ ਦੋਸ਼ੀ, ਬੂਟਾ, ਅਭੀ, ਹੁਸਨ।
ਕੁਛ ਕਿਹਾ?
ਬਸ ਪਰ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਫੜਦੇ ਹਾਂ।
ਤੇ ਲਾਸ਼ ਨੂੰ?
ਲਾਸ਼ ਨੂੰ ਪੋਸਟਮਾਰਟਮ ਕਰਾਉਂਦੇ।
ਪੋਸਟਮਾਰਟਮ।